ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਜੈਕਟ ਦਾ ਜਿਹੜਾ ਇੱਕ ਸਾਈਡ ਦੱਸੀ ਹੋਈ ਸੀ, ਸੱਜੇ ਪਾਸੇ ਦੀ ਆਪਾਂ ਡਿਕਰੀਜ਼ ਕੀਤੀ ਹੋਈ ਆ, ਉਹ ਆਪਾਂ ਪਹਿਲੀ ਵੀਡੀਓ 'ਚ ਪਾ ਚੁੱਕੇ ਆ। ਤੇ ਇਹ ਆਪਣੇ ਬੈਕ ਸਾਈਡ ਬੈਕ ਸਾਈਡ ਦੇ ਆਪਾਂ ਤੇਰਾਂ ਜਿਹੜੀਆਂ ਵਾ ਇਹ ਲਾਈਨਾਂ ਤੇਰਾਂ ਜਿਹੜੀਆਂ ਵਾ ਆਪਣੀਆਂ ਆਈਆਂ ਸੀ, ਇਹਨਾਂ ਨੂੰ ਆਪਾਂ ਬਾਅਦ ਦੇ ਵਿੱਚ ਬਣਾਉਂਦੇ ਆ। ਤਾਂ ਆਪਾਂ ਹੁਣ ਖੱਬੇ ਪਾਸੇ ਦੀ ਡਿਕਰੀਜ਼ ਸ਼ੁਰੂ ਕਰਨ ਲੱਗੇ ਆ ਨੈਕ ਦੀ। ਇਹਦੇ ਆਪਣੇ ਛੇ ਸੀ ਲਾਈਨਾਂ ਫਰੰਟ ਆ ਬਟਨ ਪੱਟੀ ਤੋਂ ਇਲਾਵਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਆਪਣੇ ਛੇ ਜਿਹੜੇ ਹੀ ਅਗਲੇ ਪਾਸੇ ਦੇ ਆ। ਆਹ ਵਾਲਾ ਇੱਕ ਆਪਾਂ ਮੋਢੇ ਦੀ ਕਟਾਈ ਵਾਸਤੇ ਰੱਖ ਲਿਆ ਤੇ ਪੰਜਵੇਂ ਤੇ ਆਪਾਂ ਇਹ ਸ਼ੁਰੂ ਕਰਨ ਲੱਗੇ ਆ। ਧਾਗੇ ਨੂੰ ਆਪਾਂ ਅਟੈਚ ਕਰਕੇ ਇਹ ਖੱਬੇ ਬੰਨੇ ਦੀ ਕਟਾਈ ਆ। ਇੱਥੇ ਆਪਾਂ ਡਿਜ਼ਾਈਨ ਨਹੀਂ ਪਾਉਣਾ ਵੀ। ਇੱਕ, ਦੋ, ਤਿੰਨ ਚੈਨਾਂ ਲੈਣੀਆਂ। ਤਿੰਨ ਚੈਨਾਂ ਲੈ ਕੇ ਇੱਥੇ ਇਹਦੇ ਤੇ ਆਪਾਂ ਸੱਤ ਵਾਰ ਬਣਾਉਣਾ ਡਬਲ ਕਰੋਸ਼ੀਆ। ਇੱਕ ਵਾਰ ਤੇ ਆਪਾਂ ਇਹ ਬਣਾ ਲਿਆ। ਇੱਕ ਮਿੰਟ। ਇੱਕ, ਦੋ, ਤਿੰਨ। ਇੱਕ ਉੱਤੇ ਆਪਾਂ ਡਬਲ ਕਰੋਸ਼ੀਆ ਨਾਲ ਤਿੰਨ ਚੈਨਾਂ ਵਾਲਾ ਬਣਾ ਲਿਆ, ਦੂਜੇ ਤੇ ਆਪਾਂ ਡਬਲ ਕਰੋਸ਼ੀਆ ਬਣਾਇਆ, ਤੀਜੇ ਤੇ ਵੀ ਆਪਾਂ ਡਬਲ ਕਰੋਸ਼ੀਆ ਬਣਾਇਆ, ਚੌਥੇ ਤੇ ਵੀ ਡਬਲ ਕਰੋਸ਼ੀਆ, ਪੰਜਵੇਂ ਤੇ ਵੀ, ਛੇਵੇਂ ਤੇ ਵੀ, ਸੱਤਵੇਂ ਤੇ ਵੀ। ਇਹ ਆਪਣਾ ਆਹ ਵਾਲੇ ਫੁੱਲ ਦੇ ਅੱਠ ਫੰਦੇ ਸੀ, ਪਰ ਆਪਾਂ ਇਹ ਸੱਤ ਫੰਦੇ ਬਣਾਉਣੇ ਆ। ਇੱਕ ਨੂੰ ਕਮ ਕਰ ਦੇਣਾ ਵਾ, ਘੱਟ ਕਰ ਦੇਣਾ ਵਾ। ਤੇ ਹੁਣ ਆਪਾਂ ਦੋ ਚੈਨਾਂ ਲੈਣੀਆਂ। ਦੋ ਚੈਨਾਂ ਲੈ ਕੇ ਚਾਰ ਤੇ ਚਾਰ ਅੱਠ, ਇਹਦੇ ਵਿੱਚ ਦੋ ਚੈਨਾਂ ਦਾ ਜਿਹੜਾ ਗੈਪ ਸੀ ਉਹਦੇ ਵਿੱਚ ਆਪਾਂ ਡਬਲ ਕਰੋਸ਼ੀਆ ਬਣਾਉਣਾ ਅੱਠ ਵਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਦੋ ਚੈਨਾਂ ਲਈਆਂ।
ਦੋ ਚੈਨਾਂ ਲੈ ਕੇ ਆਪਾਂ ਇਹਨੂੰ ਇੱਥੇ ਅਟੈਚ ਕਰ ਦਿੱਤਾ। ਫਿਰ ਦੋ ਚੈਨਾਂ ਲੈ ਕੇ ਤੇ ਆਪਾਂ ਆਹ ਵਾਲੇ ਫੁੱਲ ਬਣਾਉਣੇ ਆ। ਆਪਾਂ ਇੱਥੇ ਨੈਕ ਵਾਲੇ ਪਾਸੇ ਤੇ ਜਿੱਥੋਂ ਆਪਾਂ ਕੱਟ ਕਰਨੇ ਆ ਫੰਦੇ, ਉੱਥੇ ਜਾ ਕੇ ਦੱਸਦੇ ਆ। ਤੇ ਆਪਾਂ ਖੱਬੇ ਪਾਸੇ ਵਾਲੀ ਇਹ ਜਿਹੜੀ ਆ ਲਾਈਨ ਪੂਰੀ ਕਰ ਲਈ ਆ। ਆਪਾਂ ਇੱਥੋਂ ਅੱਠ ਬਣਾ ਲਏ, ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਆਪਾਂ ਇੱਥੇ ਇਹਨੂੰ ਅਟੈਚ ਕਰ ਦਿੱਤਾ, ਦੋ ਚੈਨਾਂ ਲਈਆਂ। ਹੁਣ ਆਪਾਂ ਇੱਥੇ ਕਟਾਈ ਪਾਉਣੀ ਆ, ਗਲੇ ਦੀ ਕਟਾਈ। ਆਪਾਂ ਅੱਠ ਫੰਦੇ ਸੀ, ਚਾਰ ਇੱਧਰ, ਚਾਰ ਇੱਧਰ ਤੇ ਦੋ ਵਿੱਚ ਆ ਚੈਨ ਬਣਾਏ ਆ। ਇੱਥੇ ਆਪਾਂ ਅੱਠ ਨਹੀਂ ਬਣਾਉਣੇ, ਆਪਾਂ ਛੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾ ਕੇ ਦੋ ਚੈਨਾਂ ਲੈਣੀਆਂ। ਇਹ ਆਪਣੇ ਦੋ ਘੱਟ ਹੋ ਗਏ ਫੰਦੇ, ਛੇ ਬਣ ਗਏ ਇੱਥੇ। ਅੱਗੇ ਆਪਾਂ ਅੱਠ ਬਣਾਉਂਦੇ ਰਹੇ ਸੀ ਡਿਜ਼ਾਈਨ ਦੇ ਵਿੱਚ, ਹੁਣ ਆਪਾਂ ਛੇ ਬਣਾ ਲਏ। ਫਿਰ ਆਪਾਂ ਇੱਥੇ ਇਹਨਾਂ ਨੂੰ ਅਟੈਚ ਕਰ ਦਿੱਤਾ। ਅਟੈਚ ਕਰਕੇ ਦੋ ਚੈਨਾਂ ਲਈਆਂ ਤੇ ਬਟਨ ਪੱਟੀ ਦੇ ਆਪਾਂ ਸੱਤ ਫੰਦੇ ਬਣਾ ਲੈਣੇ ਆ। ਫਿਰ ਆਪਾਂ ਬਟਨ ਪੱਟੀ ਦੇ ਬੈਕ ਸਾਈਡ ਤੋਂ ਵੀ ਬਣਾ ਕੇ ਤੇ ਫਿਰ ਦੱਸਦੇ ਆ। ਤੇ ਆਪਾਂ ਬੈਕ ਸਾਈਡ ਤੋਂ ਵੀ ਬਟਨ ਪੱਟੀ ਦੇ ਸੱਤ ਫੰਦੇ ਬਣਾ ਕੇ ਤੇ ਆ ਗਏ। ਹੁਣ ਆਪਾਂ ਇੱਥੋਂ ਕੋਈ ਚੈਨ ਨਹੀਂ ਲੈਣੀ, ਆਪਾਂ ਸਿੱਧਾ ਅੱਗੇ ਜਿਵੇਂ ਡਿਜ਼ਾਈਨ ਬਣਾਉਂਦੇ ਰਹੇ ਉਵੇਂ ਬਣਾਉਣਾ। ਕਰੋਸ਼ੀਏ ਨੂੰ ਇਸ ਫੰਦੇ ਦੇ ਹੇਠਾਂ ਦੀ ਬਣਾਉਂਦੇ ਹੋਏ ਫੰਦਾ ਬਣਾ ਲੈਣਾ। ਇਹ ਆਪਾਂ ਬਣਾ ਲਏ ਦੋ ਫੰਦੇ, ਤਿੰਨ ਫੰਦੇ, ਇਹ ਛੇ ਫੰਦੇ ਸੀ। ਇਹਨਾਂ ਤਿੰਨਾਂ ਤਿੰਨਾਂ ਦੇ ਵਿੱਚ ਗੈਪ ਪਾ ਦੇਣਾ ਦੋ ਚੈਨ ਦਾ, ਇੱਕ, ਦੋ, ਤਿੰਨ ਬਣਾ ਕੇ ਦੋ ਚੈਨ ਬਣਾਏ। ਫਿਰ ਆਪਾਂ ਤਿੰਨ ਬਣਾਉਣੇ ਆ, ਇੱਕ, ਦੋ, ਤਿੰਨ। ਇੱਥੇ ਆਪਣੇ ਨੈਕ ਵਾਲੇ ਪਾਸੇ, ਗਲੇ ਵਾਲੇ ਪਾਸੇ ਦੀ ਕਟਾਈ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਆ। ਹੁਣ ਆਪਾਂ ਇਹ ਸਾਰੇ ਜਿਹੜੇ ਆ ਬੈਕ ਸਾਈਡ ਵਾਲੇ ਇਦਾਂ ਹੀ ਬਣਾਉਂਦੇ ਹੋਏ ਆਪਾਂ ਇੱਥੇ ਮੋਢੇ ਤੇ ਆ ਜਾਂਦੇ ਆ, ਫਿਰ ਦੱਸਦੇ ਆ। ਤੇ ਆਪਾਂ ਇਹ ਵਾਲੀ ਲਾਈਨ ਬੁਣ ਕੇ ਤੇ ਮੋਢੇ ਤੇ ਆ ਗਏ ਆ। ਮੋਢੇ ਤੇ ਆਪਾਂ ਫਿਰ ਉਵੇਂ ਹੀ ਬਣਾਉਣਾ ਵਾ, ਸੱਤ ਫੰਦੇ ਬਣਾਉਣੇ ਆ। ਇੱਕ ਬਣਾ ਲਿਆ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ।
ਸੱਤ ਬਣਾ ਕੇ ਆਪਾਂ ਫਿਰ ਦੂਜੇ ਪਾਸੇ ਆ ਗਏ। ਇਹ ਆਪਣਾ ਮੋਢਾ ਹੋ ਗਿਆ। ਮੋਢੇ ਤੇ ਆਪਾਂ ਸੱਤ ਰੱਖੇ, ਸੱਤ ਹੀ ਆਪਾਂ ਬਟਨ ਪੱਟੀ ਵਾਲੇ ਪਾਸੇ ਪਲੇਨ ਰੱਖੇ ਸੀ। ਤੇ ਇਧਰੋਂ ਆਪਣੀ ਮੋਢੇ ਵਾਲੇ ਪਾਸਿਓਂ ਬਸ ਇਹੀ ਕਟਾਈ ਆ, ਆਪਾਂ ਆਹ ਵਾਲਾ ਜਿਹੜਾ ਵਾ ਇੱਕ ਫੁੱਲ ਪੂਰਾ ਆਪਾਂ ਅਗਲੇ ਪਾਸਿਓਂ ਰੱਖ ਲੈਣਾ, ਇੱਕ ਹੀ ਪਿਛਲੇ ਬੰਨਿਓ ਰੱਖਣਾ। ਇੱਦਾਂ ਹੀ ਬਣਾਉਂਦੇ ਹੋਏ ਆਪਾਂ ਨੈਕ ਤੇ ਜਾ ਕੇ ਫਿਰ ਦੱਸਦੇ ਹਾਂ। ਤੇ ਆਪਾਂ ਗਲੇ ਵਾਲੇ ਪਾਸੇ ਆ ਗਏ ਹਾਂ ਐਂਡ ਤੇ, ਜਿੱਥੋਂ ਆਪਾਂ ਫੰਦੇ ਘਟਾਉਂਦੇ ਪਏ ਸੀ। ਇੱਥੇ ਆਪਾਂ ਪਹਿਲੇ ਚਾਰ ਚਾਰ ਦਾ ਫੁੱਲ ਪਾਉਂਦੇ ਰਹੇ ਸੀ, ਹੁਣ ਆਪਣਾ ਤਿੰਨ ਤਿੰਨ ਦਾ ਹੋ ਗਿਆ ਵਾ, ਛਿਆਂ ਦਾ। ਆਪਾਂ ਦੋ ਚੈਨ ਲੈ ਦੋ ਚੈਨ ਲੈ ਕੇ ਇਹ ਛੇ ਵਾ, ਹੁਣ ਇੱਥੇ ਆਪਾਂ ਚਾਰ ਬਣਾਉਣੇ ਆ। ਚਾਰ ਬਣਾ ਕੇ ਦੋ ਫੰਦੇ ਹੋਰ ਘੱਟ ਕਰ ਕਰ ਦਿੱਤੇ, ਦੋ, ਤਿੰਨ, ਚਾਰ। ਇੱਥੇ ਆਪਣਾ ਅੱਠ ਦਾ ਫੁੱਲ ਸੀ, ਫਿਰ ਅੱਠ ਤੋਂ ਛੇ ਦਾ ਹੋ ਗਿਆ, ਛੇ ਤੋਂ ਆਪਾਂ ਚਾਰ ਦਾ ਕਰ ਦਿੱਤਾ। ਦੋ ਦੋ ਫੰਦੇ ਕਟਾਈ ਜਾਣੇ ਆ। ਦੋ ਚੈਨ ਲੈ ਦੋ ਚੈਨ ਲੈ ਕੇ ਆਪਾਂ ਇੱਥੇ ਅਟੈਚ ਕਰ ਦਿੱਤਾ ਇਹਨੂੰ। ਫਿਰ ਦੋ ਚੈਨ ਲੈ ਤੇ ਆਪਾਂ ਬਟਨ ਪੱਟੀ ਦੇ ਫੰਦੇ ਬਣਾ ਲਏ। ਇੱਕ ਬਟਨ ਪੱਟੀ ਦੇ ਫੰਦੇ ਬਣਾਉਂਦੇ ਹੋਏ ਆਪਾਂ ਇਹਨੂੰ ਪੂਰੀ ਕਰ ਲਈਏ ਲਾਈਨ ਨੂੰ, ਫਿਰ ਦੱਸਦੇ ਹਾਂ। ਆਪਾਂ ਬੈਕ ਸਾਈਡ ਵਾਲੇ ਪਾਸਿਓਂ ਬਟਨ ਪੱਟੀ ਦੇ ਫੰਦੇ ਉਣ ਕੇ ਹੁਣ ਇਹ ਫੁੱਲ ਤੇ ਆ ਗਏ ਜਿੱਥੇ ਆਪਾਂ ਫੰਦੇ ਘਟਾਉਂਦੇ ਆ। ਪਹਿਲਾ ਫੰਦਾ ਬਣਾਇਆ, ਦੂਜਾ ਬਣਾਇਆ, ਇੱਥੇ ਚਾਰ ਦਾ ਫੁੱਲ ਰਹਿ ਗਿਆ ਸੀ ਆਪਣਾ। ਦੋ ਬਣਾ ਕੇ ਆਪਾਂ ਦੋ ਚੈਨਾਂ ਲੈਣੀਆਂ ਤੇ ਇਹਨਾਂ ਦੋਵਾਂ ਨੂੰ ਵੀ ਬਣਾ ਲੈਣਾ। ਹੌਲੀ ਹੌਲੀ ਇੱਥੋਂ ਫੰਦੇ ਘਟਦੇ ਜਾਣੇ ਆ। ਇਹ ਆਪਣੇ ਗਏ ਕਾਠ। ਹੁਣ ਆਪਾਂ ਅਗਲੀ ਇਹ ਵਾਲੀ ਲਾਈਨ ਬੁਣ ਕੇ ਫੇਰ ਆਪਾਂ ਇੱਥੇ ਨੈਕ ਵਾਲੇ ਪਾਸੇ ਆ ਕੇ ਦੱਸਦੇ ਹਾਂ। ਤੇ ਆਪਾਂ ਆ ਗਏ ਆ ਫੇਰ ਨੈਕ ਵਾਲੇ ਪਾਸੇ, ਜਿੱਥੇ ਆਪਾਂ ਫੰਦੇ ਘਟਾਉਣੇ ਆ। ਦੋ ਚੈਨਾਂ ਲੈ ਕੇ ਇਹਨੂੰ ਅਟੈਚ ਕਰ ਦਿੱਤਾ, ਦੋ ਚੈਨਾਂ ਲਈਆਂ। ਫੇਰ ਇੱਥੇ ਆਪਣੇ ਅੱਗੇ ਚਾਰ ਬਣਾਏ ਸੀ, ਹੁਣ ਆਪਾਂ ਇੱਥੇ ਦੋ ਹੀ ਬਣਾਉਣੇ ਆ। ਇੱਕ, ਦੋ, ਦੋ ਚੈਨਾਂ ਲਈਆਂ ਤੇ ਆਪਾਂ ਇੱਥੇ ਇਹਨੂੰ ਅਟੈਚ ਕਰ ਦਿੱਤਾ। ਦੋ ਚੈਨਾਂ ਲਈਆਂ ਤੇ ਆਪਾਂ ਬਟਨ ਪੱਟੀ ਦੇ ਸੱਤੇ ਫੰਦੇ ਇਹ ਇੱਕ ਇੱਕ ਕਰਕੇ ਬਣਾਉਣੇ ਆ।
ਆਪਾਂ ਬੈਕ ਸਾਈਡ ਵਾਲੇ ਪਾਸੇ ਆ ਕੇ ਫਿਰ ਤਾਂ ਆਪਾਂ ਬਟਨ ਪੱਟੀ ਦੇ ਸੱਤ ਫੰਦੇ ਬਣਾ ਕੇ ਬੈਕ ਸਾਈਡ ਵਾਲੇ ਪਾਸੇ ਆ ਗਏ ਆ। ਇੱਥੇ ਆਪਣੇ ਦੋ ਫੰਦੇ ਰਹਿ ਗਏ ਸੀ, ਆਪਣਾ ਸਾਰਾ ਫੁੱਲ ਘਟ ਗਿਆ ਵਾ। ਅੱਠਾਂ ਫੰਦਿਆਂ ਤੋਂ ਆਪਣੇ ਛੇ ਹੋਏ, ਛੇ ਤੋਂ ਚਾਰ, ਚਾਰ ਤੋਂ ਹੁਣ ਦੋ, ਦੋ ਫੰਦੇ ਆਪਾਂ ਐਵੇਂ ਬਣਾਉਣੇ ਆ। ਪਹਿਲਾਂ ਇੱਕ ਬਣਾਇਆ, ਹੇਠੋਂ ਦੀ ਕਰੋਸ਼ੀਆ ਬਣਾਉਂਦੇ ਹੋਏ ਫਿਰ ਦੋ ਚੈਨਾਂ ਲਈਆਂ, ਦੋ ਚੈਨਾਂ ਲੈ ਕੇ ਫਿਰ ਇਹ ਦੂਜਾ ਫੁੱਲ ਵੀ ਬਣਾਇਆ। ਠੀਕ ਹੈ ਜੀ। ਤੇ ਇੱਥੇ ਆਪਾਂ ਫਿਰ ਆਹ ਵਾਲਾ ਅੱਠ ਵਾਲਾ ਫੁੱਲ ਬਣਾ ਕੇ ਮੋਢੇ ਤੋਂ ਹੋ ਕੇ ਫਿਰ ਇੱਥੋਂ ਟਰਨ ਕਰਦੇ ਹੋਏ ਆਪਾਂ ਵਾਪਸ ਨੈਕ ਤੇ ਆ ਕੇ ਦੱਸਦੇ ਹਾਂ। ਤੇ ਆਪਾਂ ਲਾਈਨ ਬੁਣ ਕੇ ਤੇ ਆ ਗਏ ਨੈਕ ਵਾਲੇ ਪਾਸੇ। ਆਹ ਵਾਲਾ ਆਪਣਾ ਇੱਕ ਜਿਹੜਾ ਵਾ ਲਾਈਨ ਆਪਣੀ ਪੂਰੀ ਘਟ ਗਈ ਆ। ਹੁਣ ਆਪਾਂ ਦੂਜੀ ਘਟਾਉਣੀ ਸ਼ੁਰੂ ਕਰਨੀ ਆ। ਇੱਥੇ ਆਪਣੇ ਅੱਠ ਬਣਦੇ ਸੀ, ਹੁਣ ਆਪਾਂ ਇਹਦੇ ਤੇ ਛੇ ਬਣਾਉਣੇ ਆ। ਇੱਥੇ ਅਟੈਚ ਕਰਕੇ ਧਾਗਾ ਤੇ ਦੋ ਚੈਨ ਬਣਾਏ, ਇੱਥੇ ਆਪਾਂ ਛੇ ਫੰਦੇ ਬਣਾਉਣੇ ਆ ਡਬਲ ਕਰੋਸ਼ੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਥੇ ਆਪਾਂ ਛੇ ਬਣਾ ਕੇ ਦੋ ਚੈਨ ਲੈ, ਇੱਥੇ ਆਪਣੇ ਛੇ ਬਣ ਗਏ, ਦੋ ਘੱਟ ਗਏ। ਇੱਥੇ ਦੋ ਚੈਨ ਲੈ ਕੇ ਤੇ ਆਪਾਂ ਇੱਥੇ ਅਟੈਚ ਕਰ ਦੇਣਾ। ਜਿੱਥੇ ਆਪਾਂ ਬਟਨ ਪੱਟੀ ਦੇ ਨਾਲ ਅਟੈਚ ਕਰਦੇ ਉੱਥੇ ਹੀ ਅਟੈਚ ਕਰਨਾ। ਫਿਰ ਦੋ ਚੈਨਾਂ ਲਈਆਂ। ਤਾਂ ਆਹ ਵਾਲਾ ਆਪਣਾ ਜਿਹੜਾ ਵਾ ਇਹ ਪੂਰਾ ਘਟ ਗਿਆ ਵਾ। ਹੁਣ ਆਪਾਂ ਇਸੇ ਤਰ੍ਹਾਂ ਹੀ ਆਹ ਵਾਲੀ ਕਟਾਈ ਪਾਉਣੀ ਆ ਤੇ ਆਹ ਵਾਲੇ ਦੋ ਜਿਹੜੇ ਆਪਣੇ ਉੱਪਰ ਤੱਕ ਹੀ ਜਾਣਗੇ, ਮੋਢੇ ਦੇ ਪੂਰੇ ਤੱਕ ਹੀ, ਇਹੋ ਦੋ ਘਟਾਉਣੇ ਆ ਤਾਂ ਆਪਣੀ ਕਟਾਈ ਜਿਹੜੀ ਆ ਗਲੇ ਦੀ ਪੂਰੀ ਬਣ ਜਾਣੀ ਆ। ਇਦਾਂ ਹੀ ਕਟਾਈ ਪਾਉਂਦੇ ਹੋਏ ਆਪਾਂ ਪੂਰਾ ਗਲਾ ਬਣਾਉਣਾ ਵਾ ਤੇ ਆਪਾਂ ਪੂਰਾ ਗਲਾ ਬਣਾ ਕੇ ਤੇ ਫਿਰ ਦੱਸਦੇ ਆ। ਤੇ ਆਪਣਾ ਇਹ ਜਿਹੜਾ ਵਾ ਗਲੇ ਵਾਲੇ ਪਾਸੇ ਦੀ ਕਟਾਈ ਪੈ ਗਈ, ਦੋਵਾਂ ਪਾਸਿਆਂ ਦੀ ਪੈ ਗਈ ਆ। ਤੇ ਹੁਣ ਆਪਾਂ ਬੈਕ ਸਾਈਡ ਬਣਾਉਣੀ ਆ। ਬੈਕ ਸਾਈਡ ਬਣਾਉਂਦੇ ਆ ਆਪਾਂ। ਬੈਕ ਸਾਈਡ ਆਪਾਂ ਬਣਾਉਂਦੇ ਆ। ਬੈਕ ਸਾਈਡ ਵਾਲੇ ਪਾਸੇ ਆਪਣੇ ਤੇਰਾਂ ਵਾ ਡਿਜ਼ਾਈਨ।
ਤੇਰਾਂ ਡਿਜ਼ਾਈਨ ਆ ਆਪਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਤੇਰਾਂ ਡਿਜ਼ਾਈਨ ਆ ਆਪਣੇ ਬੈਕ ਸਾਈਡ 'ਤੇ। ਅਤੇ ਇਹ ਜਿਹੜਾ ਇੱਕ ਆਪਾਂ ਅਗਲੇ ਵਾਲੇ ਪਾਸਿਓਂ ਛੱਡਿਆ ਸੀ, ਇੱਕ ਹੀ ਆਪਾਂ ਪਿਛਲੇ ਬੰਨਿਓ ਛੱਡਣਾ ਵਾ, ਅਤੇ ਛੱਡ ਕੇ ਅਤੇ ਆਪਾਂ ਇੱਥੋਂ ਆਪਣਾ ਸ਼ੁਰੂ ਕਰਨਾ ਵਾ। ਇੱਥੇ ਆਪਾਂ ਧਾਗਾ ਜਿਹੜਾ ਆਪਣਾ ਅਟੈਚ ਕਰ ਲੈਣਾ। ਇੱਥੇ ਆਪਾਂ ਬਣਾਉਣੀਆਂ ਵਾ ਸੱਤ ਡਬਲ ਕਰੋਸ਼ੀਏ। ਇਹ ਅੱਠ ਆ, ਪਰ ਅੱਠਾਂ ਦੇ ਉੱਤੇ ਆਪਾਂ ਸੱਤ ਡਬਲ ਕਰੋਸ਼ੀਏ ਬਣਾਉਣੇ ਆ। ਤਿੰਨ ਚੈਨਾਂ ਲਈਆਂ, ਇੱਕ ਡਬਲ ਕਰੋਸ਼ੀਆ ਆਪਣਾ ਤਿੰਨਾਂ ਚੈਨਾਂ ਵਾਲਾ ਬਣ ਗਿਆ। ਦੋ, ਤਿੰਨ, ਆ ਆ ਜਿਹੜਾ ਗੈਪ ਹੈ ਇਹਦੇ ਵਿੱਚ ਕੁਛ ਨਹੀਂ ਬਣਾਉਣਾ। ਚਾਰ, ਪੰਜ, ਛੇ ਤੇ ਸੱਤ। ਇਹ ਆਪਣੇ ਸੱਤ ਡਬਲ ਕਰੋਸ਼ੀਏ ਬਣ ਗਏ। ਮੋਢੇ ਦਾ ਗੈਪ ਪਾਇਆ ਵਾ ਜਿਹੜਾ, ਉਹਦੀ ਆਪਾਂ ਆਹ ਵੇਖੋ ਦੋ ਛੱਡ, ਇੱਕ ਤਾਂ ਆਪਾਂ ਅਗਲੇ ਵਾਲੇ ਪਾਸਿਓਂ ਛੱਡਿਆ ਸੀ, ਇੱਕ ਆਪਾਂ ਪਿਛਲੇ ਬੰਨਿਓ ਛੱਡ ਲਿਆ ਵਾ। ਇੱਥੇ ਆਪਣਾ ਜਿਹੜਾ ਵਾ ਮੋਢਾ ਬਣੀ ਜਾਣਾ ਵਾ। ਸੱਤ ਜਿਹੜੇ ਆ ਡਬਲ ਕਰੋਸ਼ੀਏ ਬਣਾਉਣੇ ਆ ਆਪਾਂ ਪਲੇਨ ਹੀ ਮੋਢੇ ਦੇ ਸਾਈਡਾਂ ਤੇ ਆ ਜਾਣਗੇ। ਤੇ ਅਗਲੇ ਜਿਹੜੇ ਆ ਆਪਣੇ ਆ ਡਿਜ਼ਾਈਨ ਆ, ਇਹ ਇਵੇਂ ਹੀ ਡਿਜ਼ਾਈਨ ਬਣ ਜਾਣਾ ਵਾ। ਤੇ ਆਪਾਂ ਇਹੋ ਰੋ ਜਿਹੜੀ ਆ ਬਣਾ ਕੇ ਅਗਲੇ ਮੋਢੇ ਤੱਕ ਜਾ ਕੇ ਤੇ ਫਿਰ ਦੱਸਦੇ ਆ।